ਸਤਿ ਸ਼੍ਰੀ ਅਕਾਲ ਜੀ। ਕਣਕ ਦੇ ਪਹਿਲੇ ਪਾਣੀ ਦੀ ਸ਼ੁਰੂਆਤ ਹੋ ਰਹੀ ਆ। ਇੱਥੇ ਜ਼ਿਮੀਂਦਾਰ ਭਰਾ ਮੈਂਗਨੀਜ਼ ਦੀ ਜੋ ਘਾਟ ਵਾਲੀ ਸਪਰੇਅ ਆ ਹਰ ਸਾਲ ਦੀ ਤਰ੍ਹਾਂ ਕਰਦੇ ਆ, ਔਰ ਇਸ ਸਾਲ ਵੀ ਇਹਦੀ ਸ਼ੁਰੂਆਤ ਜ਼ਿਮੀਂਦਾਰ ਭਰਾਵਾਂ ਨੇ ਕਰ ਦਿੱਤੀ ਆ। ਔਰ ਇਹਦੀ ਘਾਟ ਆਉਂਦੀ ਕਿਉਂ ਆ ਔਰ ਇਹਨੂੰ ਕਿਸ ਤਰੀਕੇ ਆਪਾਂ ਦਰੁਸਤ ਕਰ ਸਕਦੇ ਆ, ਉਸ ਦੇ ਬਾਰੇ ਥੋੜੀ ਜਿਹੀ ਗੱਲਬਾਤ ਕਰਾਂਗੇ ਅੱਜ ਆਪਾਂ। ਦੇਖੋ, ਕਣਕ ਦੇ ਵਿੱਚ ਮੈਂਗਨੀਜ਼ ਜਿਹੜਾ ਤੱਤ ਹੈ, ਇੱਕ ਲਘੂ ਤੱਤ ਆ, ਛੋਟਾ ਤੱਤ ਜਿਹਨੂੰ ਆਪਾਂ ਕਹਿ ਲੈਂਦੇ ਆ, ਜਿਸ ਦੀ ਲੋੜ ਬਹੁਤ ਘੱਟ ਮਾਤਰਾ ਦੇ ਵਿੱਚ ਹੁੰਦੀ ਹੈ, ਪਰ ਇਹ ਇੱਕ ਬਹੁਤ ਜ਼ਰੂਰੀ ਤੱਤ ਵੀ ਹੈ, ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਜਿਹੜੀ ਕਿਰਿਆ ਵਾ ਉਹ ਇਸ ਤੱਤ ਦੇ ਨਾਲ ਹੀ ਅੱਗੇ ਸੰਭਵ ਹੁੰਦੀ ਹੈ, ਜਿਸ ਦੇ ਕਰਕੇ ਇਹਦਾ ਬੂਟੇ ਦੇ ਵਿੱਚ ਹੋਣਾ ਬਹੁਤ ਲਾਜ਼ਮੀ ਆ। ਜਦੋਂ ਮੌਸਮ ਵਧੀਆ, ਜਿਵੇਂ ਇਸ ਸਾਲ ਦੀ ਮੌਸਮ ਜਿਹੜਾ ਚੰਗਾ ਖੁੱਲਿਆ ਮੌਸਮ ਹੈ, ਇਸ ਸਾਲ ਇਹਦੀ ਘੱਟ ਜਿਹੜੀ ਘਾਟ ਹੈ ਉਹ ਵੀ ਬਹੁਤ ਘੱਟ ਦੇਖਣ ਨੂੰ ਮਿਲੂਗੀ ਆਪਾਂ ਨੂੰ। ਹੁਣ ਇਸ ਦੇ ਆਉਣ ਦੇ ਕੁਝ ਕਾਰਨ ਵੀ ਨੇ ਜੀ। ਜਿਹੜੇ ਵਾਹਣਾਂ ਦੇ ਵਿੱਚ ਫਾਸਫੋਰਸ ਤੱਤ ਬਹੁਤਾਤ ਮਾਤਰਾ ਦੇ ਵਿੱਚ ਪਾਇਆ ਜਾਂਦਾ, ਭਾਵ ਕਹਿ ਲਈਏ ਵੀ ਜਿਹੜੇ ਵਾਹਣਾਂ ਦੇ ਵਿੱਚ ਫਾਸਫੋਰਸ ਤੱਤ ਬਹੁਤ ਜ਼ਿਆਦਾ ਜਿਹੜਾ ਪਹਿਲਾਂ ਹੀ ਮੌਜੂਦ ਹੈ ਔਰ ਉੱਪਰੋਂ ਵੀ ਆਪਾਂ ਫਾਸਫੋਰਸ ਹੋਰ ਦੇ ਰਹੇ ਹਾਂ, ਉੱਥੇ ਜਿਹੜੇ ਦੋ ਤਿੰਨ ਇਹ ਨਿੱਕੇ ਤੱਤ ਨੇ, ਖਾਸ ਕਰ ਜ਼ਿੰਕ, ਮੈਂਗਨੀਜ਼, ਇਹ ਤੱਤਾਂ ਦੀ ਕਮੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਉਹ ਜਿਹੜਾ ਮੇਨ ਤੱਤ ਹੈ ਉਹ ਇਹਨਾਂ ਨੂੰ ਜਿਹੜੀ ਅੱਗੇ ਬੂਟੇ ਨੂੰ ਜਿਹੜੀ ਉਹਦੀ ਉਪਲਬਧਤਾ ਉਹਨੂੰ ਘਟਾਉਂਦਾ। ਸੋ ਦੂਸਰਾ ਕਾਰਨ ਹੁੰਦਾ ਜਦੋਂ ਜਿਹੜੇ ਮੌਸਮ ਧੁੰਦ ਵਾਲਾ ਜ਼ਿਆਦਾ ਬਣ ਜਾਂਦਾ, ਧੁੱਪ ਬਹੁਤ ਘੱਟ ਨਿਕਲਦੀ ਹੈ, ਉਦੋਂ ਵੀ ਜਿਹੜਾ ਇਹ ਜਿਹੜੀ ਤੱਤ ਦੀ ਉਪਲਬਧਤਾ ਬੂਟਾ ਮਿੱਟੀ ਦੇ ਵਿੱਚੋਂ ਇਸ ਨੂੰ ਬਹੁਤ ਘੱਟ ਖਿੱਚਦਾ। ਜਿਵੇਂ ਇਸ ਵਾਰੀ ਮੌਸਮ ਚੱਲ ਰਿਹਾ ਵਾ, ਪਹਿਲਾਂ ਜ਼ਿਮੀਂਦਾਰ ਭਰਾਵਾਂ ਨੂੰ ਦੇਖ ਲੈਣਾ ਚਾਹੀਦਾ ਵੀ ਇਸ ਤੱਤ ਦੀ ਘਾਟ ਆ ਰਹੀ ਹੈ ਜਾਂ ਨਹੀਂ ਆ ਰਹੀ। ਇਸ ਦੀ ਘਾਟ ਦੇ ਜਿਹੜੇ ਲੱਛਣ ਨੇ ਉਸ ਤਰੀਕੇ ਹੁੰਦੇ ਆ ਵੀ ਜਿਹੜੇ ਪੁਰਾਣੇ ਜਾਂ ਜੋ ਵਿਚਕਾਰਲੇ ਪੱਤੇ ਹੁੰਦੇ ਆ ਕਣਕ ਦੇ, ਉਹ ਸਲੇਟੀ ਰੰਗ ਦੇ ਭੂਰੇ ਜੇ ਖਾਕੀ ਹੋ ਜਾਂਦੇ ਆ ਔਰ ਹੌਲੀ ਹੌਲੀ ਜਿਹੜਾ ਬੂਟਾ ਪੀਲਾ ਪੈਂਦਾ ਵਾ। ਕਦੇ ਵੀ ਇਸ ਦੀ ਜਿਹੜੀ ਘਾਟ ਆ ਨਵੇਂ ਪੱਤੇ ਦੇ ਉੱਪਰ ਨਹੀਂ ਆਉਂਦੀ, ਇਸ ਗੱਲ ਦਾ ਥੋੜਾ ਖਿਆਲ ਰੱਖਿਆ ਜਾਵੇ। ਜੇ ਘਾਟ ਆਈ ਹੋਈ ਹੈ ਕਿਸੇ ਵਾਹਣ ਦੇ ਵਿੱਚ ਤਾਂ ਉਸ ਨੂੰ ਦਰੁਸਤ ਕਰਨ ਦੇ ਲਈ ਆਪਾਂ ਨੂੰ ਇੱਕ ਕਿਲੋ ਜੋ ਮੈਂਗਨੀਜ਼ ਸਲਫੇਟ ਹੈ ਉਹ ਸੌ ਤੋਂ ਡੇਢ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਮਿਲਾ ਕੇ ਉਹਦਾ ਸਪਰੇਅ ਕਰਕੇ ਇਹ ਘਾਟ ਨੂੰ ਦੂਰ ਕਰ ਸਕਦੇ ਹਾਂ। ਧੰਨਵਾਦ।